ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੁਜਰਾਤ ਦੌਰੇ ਦੌਰਾਨ ਅਸਲ ਦਵਾਰਕਾ ਦੇ ਦਰਸ਼ਨ ਕਰਨ ਲਈ ਡੂੰਘੇ ਸਮੁੰਦਰ ਅੰਦਰ ਡੁਬਕੀ ਲਗਾਈ। ਪ੍ਰਧਾਨ ਮੰਤਰੀ ਨੇ ਉਸ ਅਸਥਾਨ ਤੇ ਪ੍ਰਾਰਥਨਾ ਕੀਤੀ ਜਿੱਥੇ ਦਵਾਰਕਾ ਦਾ ਜਲਮਈ ਸ਼ਹਿਰ ਹੈ। ਪ੍ਰਧਾਨ ਮੰਤਰੀ ਨੇ ਦਵਾਰਕਾ ਵਿਖੇ ਸਕੂਬਾ ਡਾਈਵਿੰਗ ਕੀਤੀ। ਪ੍ਰਧਾਨ ਮੰਤਰੀ ਨੇ ਪਾਣੀ ਦੇ ਅੰਦਰ ਦਵਾਰਕਾ ਸ਼ਹਿਰ ਦਾ ਦੌਰਾ ਕਰਨ ਤੋਂ ਬਾਅਦ ਇਸ ਨੂੰ ਭਾਰਤ ਦੀ ਅਧਿਆਤਮਕ ਅਤੇ ਇਤਿਹਾਸਕ ਜੜ੍ਹਾਂ ਨਾਲ ਇੱਕ ਦੁਰਲੱਭ ਅਤੇ ਡੂੰਘੇ ਸਬੰਧ ਦਾ ਅਨੁਭਵ ਦੱਸਿਆ। ਦਵਾਰਕਾ ਨਗਰੀ ਭਗਵਾਨ ਸ਼੍ਰੀ ਕ੍ਰਿਸ਼ਨ ਨਾਲ ਜੁੜੀ ਹੋਈ ਹੈ ਅਤੇ ਕਦੇ ਇਹ ਸ਼ਾਨ ਅਤੇ ਖੁਸ਼ਹਾਲੀ ਦਾ ਕੇਂਦਰ ਸੀ। ਪ੍ਰਧਾਨ ਮੰਤਰੀ ਨੇ ਆਸਥਾ ਦੇ ਤੌਰ ਤੇ ਦਵਾਰਕਾ ਸ਼ਹਿਰ ਨੂੰ ਮੋਰ ਦੇ ਪੰਖ ਵੀ ਭੇਂਟ ਕੀਤੇ। ਪੁਰਾਤੱਤਵ ਵਿਗਿਆਨੀਆਂ ਨੇ ਸਮੁੰਦਰ 'ਚ ਸਮਾਈ ਦਵਾਰਕਾ ਬਾਰੇ ਬਹੁਤ ਕੁਝ ਲਿਖਿਆ ਹੈ। ਕਿਹਾ ਜਾਂਦਾ ਹੈ ਕਿ ਭਗਵਾਨ ਵਿਸ਼ਵਕਰਮਾ ਨੇ ਆਪ ਦਵਾਰਕਾ ਸ਼ਹਿਰ ਦਾ ਨਿਰਮਾਣ ਕੀਤਾ ਸੀ।